ਕੁਛ ਦੇਰ ਹੋਰ ਨੂੰ ਮੁੜ ਕੇ ਅਨੁਤਾਨਵਾਦੀ ਲੇਕਾਂ ਹੈ ਬਟਾਲਾ ਦੇ ਬਟਾਲਾ ਦੇ ਗਾਂਧੀ ਜੰਗ ਦੇ ਵਿੱਚ ਜਿੱਥੇ ਸਿਰੇ ਸਿਰੇ ਲੋਕੀ ਆਪਣੀਆਂ ਲਜਾਈਆਂ ਜੇ ਬੈਠੇ ਹੁੰਦੇ ਆਂ ਠੰਡ ਵੀ ਆ ਉਹ ਲੋਕੀ ਜਿਹੜੇ ਆਪਣੇ ਤਰ੍ਹਾਂ ਜੇ ਬੈਠੇ ਉੱਥੇ ਹੀ ਸਹਾਰਾ ਕਲਬ ਜਿਹੜੀ ਬਟਾਲਾ ਦੇ ਵਿੱਚ ਇੱਕ ਖੜਦਿਆ ਜਿਹੜੀ ਇੱਕ ਸਿਰੇ ਸਿਰੇ ਤੀ ਦੇਖ ਸਕਦੇ ਜੀ ਚਾਹ ਲਗਾ ਰਹੇ ਚਾਹ ਦਾ ਲੰਗਰ ਲਗਾ ਰਹੇ ਆ ਆਪਾਂ ਤਾਂ ਤਸਵੀਰਾਂ ਵੀ ਤੁਹਾਨੂੰ ਲੰਗਰ ਦੀਆਂ ਤੁਸੀਂ ਦੇਖ ਸਕਦੇ ਜੀ ਚਾਹ ਦਾ ਲੰਗਰ ਲਗਾ ਰਹੇ ਆ ਇੱਥੇ ਜਿਹੜੀ ਇਹ ਸਿਰੇ 5 ਵਜੇ 5:30 ਤੋਂ ਲੈ ਕੇ 7:30 ਵਜੇ ਤੱਕ ਜਿਹੜੀ ਇਹ ਚਾਹ ਦਾ ਲੰਗਰ ਲਗਾਉਂਦੇ ਇੱਥ ਮੰਗਦੇ ਰਾਜ ਹੰਦੇ ਲੋਗ ਹੈ ਜਿਸ ਦਾ ਕੰਮ ਕਰਦੇ ਲੋਕੀ ਉਹ ਇਥੋਂ ਇਥੇ ਚਾਹ ਪੀ ਕੇ ਜਾਂਦੇ ਆ ਔਰ ਕੱਪੜਿਆਂ ਦੀ ਸੇਵਾ ਵੀ ਨਾਲ ਕਰਦੇ ਆ ਜੀ ਬਿਕਰਮਜੀਤ ਸਿੰਘ ਉਹ ਇਥੋਂ ਬਟਾਲੇ ਤੋਂ ਹੀ ਸਰ ਕਿਦਾਂ ਦਾ ਪ੍ਰਾਲ ਲੱਗਦਾ ਖਣ ਦੇ ਵਿੱਚ ਲੋਕੀ ਆਪਣੇ ਘਰਾਂ ਜੇਰ ਜਾਈਏ ਪਰ ਇਹ ਚਾਹ ਬਣਦੇ ਮੈਂ ਕਹਿੰਦਾ ਸਹਾਰਾ ਕਬੋ ਵਾਲੰਟਾ ਜੀ ਬੜਾ ਧੰਨਵਾਦ ਇਹ ਇਹਨਾਂ ਦਾ ਬੜੇ ਚਿਰ ਤੋਂ ਇਹ ਸੇਵਾ ਕਰਦੇ ਲੋਕਾਂ ਦੀ ਚਾਹ ਗਰੀਬਾਂ ਨੂੰ ਬੱਚਿਆਂ ਵਾਸਤੇ ਕੱਪੜਾ ਦੇ ਰਿਹਾ ਚਾਹ ਦੇ ਰਿਹਾ ਖਾਣ ਪੀਣ ਲਈ ਰਾਸ਼ਨ ਪਾਣੀ ਦੇ ਰਿਹਾ ਤੇ ਇਹਨਾਂ ਬਹੁਤ ਵਧੀਆ ਲੱਗਦਾ ਕਿ ਅਸੀਂ ਰੋਜ਼ ਇੱਥੇ ਸੰਗਤ ਵੇਨੇ ਆ ਬੱਚੇ ਨਿਕਨੇ ਨਿਕੇ ਬੱਚੇ ਜਿਹੜੇ ਆ ਗਰੀਬ ਘਰਾਂ ਦੇ ਚਾਹ ਪੀਂਦੇ ਆ ਰਸ ਖਾਂਦੇ ਆ ਤੇ ਬੜੀ ਮਨ ਨੂੰ ਸ਼ਾਂਤੀ ਹੁੰਦੀ ਆ ਲੋਕੀ ਜਾਈਆਂ ਜੀ ਬੜੇ ਪਰ ਸੇਵਾ ਕਰਨ ਵਾਲੇ ਜਿਹੇਵਾਂ ਨੇ ਕਰੀ ਜਾਣੀਆਂ ਸੇਵਾ ਕਰਨ ਵਾਲਿਆਂ ਨੇ ਉਹਨਾਂ ਦੇ ਸੇਵਾ ਕਰੀ ਜਾਣੀਆਂ ਜਿਹੜਾ ਭਰ ਗਰ ਵੀ ਜਿਹੜਾ ਪਾਣੀ ਵਰਤਦਾ ਉਹ ਪਾਣੀ ਵਰਤਦਾ ਜਿਹੜਾ ਚਾਹ ਹਾਂਜੀ ਹਾਂਜੀ ਉਹਦੋਂ ਪਾਣੀ ਵਰਤਉਂਦੇ ਆ ਬਹੁਤ ਵਧੀਆ ਲੱਗਦਾ ਲੱਗਦਾ ਇਦਾਂ ਦੀ ਸੇਵਾ ਕਰਨੀ ਦੇਖੀ ਕਿ ਸਿਰ ਸਿਰੇ ਕੋਈ ਚਾਹ ਵਾਲਾ ਪਾਣੀ ਨਹੀਂ ਗੁੰਜਿੰਦੀ ਹਾਂਜੀ ਇਹ ਜੀ ਸੇਵਾ ਤੇ ਕਰਨੀ ਚਾਹੀਦੀ ਜੇ ਪਰ ਜਿਹੜੇ ਬੱਚੇ ਨਿੰਗਨੇ ਕੇ ਬੱਚੇ ਨੇ ਠੰਡ 'ਚ ਕੋਈ ਫੁੱਟਬਾਲ ਤੇ ਸਤਾ ਹੁੰਦਾ ਜਾ ਰਹੇ ਉਹਨਾਂ ਵਾਸਤੇ ਬੜਾ ਵਧੀਆ ਹੋ ਜਾਂਦਾ ਵਾ ਵੀ ਚਲ ਉਹਨਾਂ ਨੂੰ ਚਾਹ ਮਿਲ ਜਾਂਦੀ ਗਰਮ ਗਰਮ ਸੇਸੇ ਰੇ ਠੰਡ 'ਚ ਕੋਈ ਕੰਮ ਕਰ ਵਾਲੇ ਵੀ ਦਤੜਕੇ ਜਾਣ ਵਾਲੇ ਕੋਈ ਤੜਕੇ ਜਾਣ ਵਾਲੇ ਹੀ ਹੁੰਦੇ ਹਾਂ ਜੀ ਤੁਸੀਂ ਕੰਮ ਕਰਦੇ ਆਂ ਅਸੀਂ ਵੀ ਕਰਦੇ ਆਂ ਜੀ ਖਲਾਈ ਦਾ ਕੰਮ ਤੇ ਸਾਨੂੰ ਵੀ ਬੜਾ ਵਧੀਆ ਚਾਹ ਹਾਲੇ ਲੱਗਦੀ ਆ ਟੌਪ ਦੀ ਜਾ ਕੇ ਅਸੀਂ ਲੋਏ ਦੇ ਵਿੱਚ ਕੰਮ ਕਰਾਂਗੇ ਥੈਂਕ ਯੂ ਜੁਤਿੰਦਰ ਕਾ ਪ੍ਰਦਾਨ ਸਹਾਰਾ ਕਲੱਬ ਕੀ ਕਾਰਨ ਹੈ ਤੁਮ ਜਿਹੜੇ ਸਿਰ ਤੇ ਲੱਗ ਰਿਹਾ ਹੈ ਸਰ ਸਾਡੇ ਮੰਚ ਯੋਸ਼ ਹੈ ਸੇਵਾ ਦਾ ਜਦੋਂ ਯੋਸ਼ ਹੁੰਦਾ ਨਾ ਮੰਚ ਤੇ ਕੋਈ ਠੰਡ ਦੀ ਪ੍ਰਵਾਹ ਵੀ ਨਹੀਂ ਹੁੰਦੀ ਸਿਰ ਸਿਰ ਸਾਨੂੰ ਮਤਲਬ ਬਹੁਤ ਵਧੀਆ ਲੱਗ ਰਹਾ ਹੈ ਬਸ ਇਨੀ ਦਿਲਚਸਪੀ ਸਾਨੂੰ ਦੀ ਅੱਜ ਦਿਨ ਹੀ ਕੱਲ ਸਾਨੂੰ ਕਿਤੇ ਐਮਰਜੈਂਸੀ ਜਾਣਾ ਪਿਆ ਸੀ ਤੇ ਇਸ ਤਰ੍ਹਾਂ ਲੱਗਦਾ ਹੈ ਕਿ ਕੱਲ ਸਾਡੇ ਦੇਨ ਚ ਕੋਈ ਕਮੀ ਰਹੀ ਹੈ ਸਾਦੀ ਨਹੀਂ ਜੀ ਪਰ ਸਰ ਇਹ ਹੀ ਗੱਲ ਹੈ ਕਿ ਇੱਕੋ ਇੱਕ ਕੰਮ ਸੇਵਾ ਦਾ ਇਸ ਤਰ੍ਹਾਂ ਹੁੰਦਾ ਹੈ ਕਈ ਕਮਤ ਤੇ ਅਹੀ ਬੀਜ ਬੋਨੇ ਆ ਠੀਕ ਹੈ ਉਹਨੂੰ ਕਿਦੋਂ ਫਲ ਮਿਲਣਾ ਹੈ ਠੀਕ ਹੈ ਪਰ ਇਹ ਪ੍ਰਮਾਤਮਾ ਨੇ ਸਤਰੰਤ ਫਲ ਵਾਲਾ ਸਾਬਕ ਹੈ ਕਿ ਸੇਵਾ ਕਰਦੇ ਹੋ ਉਹਦੇ ਨਾਲ ਨਾਲ ਸਕੂਨ ਮਿਲਦਾ ਹੈ ਮਨ ਚ ਦੀ ਆਭਵਨਾ ਆਂਦੀ ਹੈ ਹੋਰ ਵੱਦੀ ਹੈ ਆਭਵਨਾ ਵੀ ਜਦੋਂ ਲੋਕਾਂ ਦਾ ਅਸ਼ੀਰਵਾਦ ਮਿਲਦਾ ਹੈ ਤੇ ਪਰਮਾਤਮਾ ਦੀ ਕਿਰਪਾ ਵਰਸਦੀ ਹੈ ਜਦੋਂ ਅਸੀਂ ਤੜਕਸਾਰ ਆਂਨੇ ਅਤੇ ਤੇ ਕੁਦਰਤ ਜਿਹੜੀ ਹੈ ਸਾਡਾ ਸਵਾਗਤ ਕਰਦੀ ਹੈ ਜਿਹੜੀ ਸਵੇਰੇ ਸਵੇਰੇ ਔਸ ਜਿਹੜੀ ਸਾਡੇ ਉੱਪਰ ਪਰਮਾਤਮਾ ਦੀਆਂ ਪਰਮਾਤਮਾ ਵੱਲੋਂ ਬੂੰਦਾਂ ਜਿਹੜੀਆਂ ਇੱਕ ਅਸ਼ੀਰਵਾਦ ਰੂਪ ਦੇ ਸਾਡੇ ਸਾਰੇ ਸਹਾਰਾ ਕਲੰਬੇ ਨੇ ਨਾ ਦੇ ਪਈਆਂ ਉਹ ਪ੍ਰਮਾਤਮਾ ਦਾ ਅਸ਼ੀਰਵਾਦ ਹੈ। ਉਹ ਕੀ ਕਰਦੇ ਤੁਸੀਂ ਬੜੀ ਜੀਲ ਦੇ। ਇੱਥੇ ਜਿਹੜੇ ਕਿਉਂਕਿ ਸਵੇਰੇ-ਸਵੇਰੇ ਜਿਹੜੇ ਲੋਕ ਹੁੰਦੇ ਨਾ ਉਹ ਵਾਕਿਆ ਹੀ ਦਿਹਾੜੀਦਾਰ ਹੁੰਦੇ ਆ, ਲੇਬਰ ਵਾਲੇ ਹੁੰਦੇ ਆ ਜਿਹੜੇ ਕਾਰਖਾਨਿਆਂ 'ਚ ਜਾ ਕੇ ਇੱਕ ਕੰਮ ਕਰਦੇ ਨੇ। ਤੇ ਜਾਂ ਜਿਹੜੇ ਲੋਕ ਬਾਹਰ ਤੋਂ ਹੁੰਦੇ ਨੇ ਤੇ ਰਾਹਗਰੀ ਨੇ ਜਾਂ ਲੰਬੇ ਸਾਮੇ ਤੋਂ ੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱ ਸਵਾਗਤ ਚਾਹ ਦੇ ਨਾਲ ਸਵਾਗਤ ਨਾਲ ਰਾਸੀਲਾ ਉਹ ਕਾਫੀ ਲੰਬੇ ਸਮੇਂ ਤੋਂ ਤਰਦੇ ਆਂ। ਸ਼ਾਂਤੀ ਨੂੰ ਸ਼ਾਂਤੀ ਬਹੁਤ ਹੀ ਕਾਮੀ ਸ਼ਾਂਤੀ ਦਾ ਸ਼ਾਂਤੀ ਹੋਰ ਵੱਧ ਨਹੀਂ ਇਹਦੇ ਨਾਲ। ਸਰੇ ਦੇਖੋ ਸਭ ਤੋਂ ਵੱਡਾ ਬੁਸ ਸਟੇਟ ਇੱਥੇ ਹੈ। ਉਹਦੇ ਨਾਲ ਬੱਸ ਸਟੈਂਡ, ਰੇਲਵੇ ਸਟੇਸ਼ਨ, ਸ੍ਰੀ ਬਾਵਾਲਾਲ ਜੀ ਹਸਪੀਟਲ, ਸਿਵਲ ਹਸਪੀਟਲ ਤੇ ਨਾਲ ਹੀ ਲੇਬਰ ਚੌਂਕ ਤੇ ਜਿਹੜਾ ਹੈ ਉਹ ਰੋਜ਼ਾਨਾ ਜਿਹੜੀ ਹੈ ਉਹ ਕਿਤਾਜ ਜਾਂਦੀ ਹੈ ਜੀ। ਜੀ ਦੱਸਾ ਜੀ। ਇਹ ਮਾਲਕ ਦੀ ਕਿਰਪਾ ਨਾਲ ਨਿਭਾਰੇ ਆ। ਜਿਹੜੀ ਖੀਰ ਆ ਪਰ ਸਿਰੇ ਉੱਠ ਕੇ ਤੁਸੀਂ ਜ਼ਿਆਦਾ ਵੀ ਕੰਮ ਕਰਦੇ। ਜ਼ਿਆਦਾ ਵੱਡੇ ਕੋ ਲੋਕਾਂ ਨੂੰ। ਇਹ ਦੋ ਪ੍ਰੋਜੈਕਟ ਇਹ ਮੇਰੇ ਲਈ ਦੋ ਪ੍ਰੋਜੈਕਟ ਆ ਜੀ। ਇੱਕ ਗਰਮੀਆਂ 'ਚ ਠੰਡੇ ਪਾਣੀ ਦੀ ਸ਼ਬੀਲ ਤੇ ਸਰਦੀਆਂ 'ਚ ਜ਼ਿਆਦਾ ਲੰਗਰ ਜਿਹੜਾ ਹੈ। ਇਹ ਕਿੱਥੇ ਜਾਂਦਾ ਹੈ? ਕਿਹੜੀ ਕਿੱਡੀ ਜਗ੍ਹਾ ਜਾ ਕੇ ਚਾ ਵੰਡੀ ਜਾਂਦਾ ਹੈ? ਕਿਉਂ ਸਵੇਰੇ ਇੱਕ ਦਿਨ ਮੈਂ ਸਦਾ ਇਸ ਸਾਰਾ ਸਾਰਾ ਕਲਬ ਦੌਸਰ ਕਾਂਗਰਸ ਪਹੁੰਚਦੇ ਚਲੇ ਦੂਜਾ ਬੱਸ ਸਟੈਂਡ ਤੀਜਾ ਰੇਲਵੇ ਸਟੇਸ਼ਨ ਬਾਬਾ ਲਾਲਜੀ ਹਸਪਤਾਲ ਲੇਬਰ ਚੌਕ ਸਿਵਲ ਹਸਪਤਾਲ ਇਹ ਥਾਣੇ ਜਿੱਥੇ ਕਾਹ ਜੜੀ ਵਰਤਾਈ ਜਾਂਦੀ ਹੈ ਇਹ ਭਾ ਗਰਮੀ ਦੇ ਵੀ ਜੀ ਰਿਜਿਸਟ੍ਰੇਸ਼ਨਾਂ ਤੇ ਜਾਂ ਬੱਸ ਸਟੈਂਡਾਂ ਤੇ ਜਾ ਕੇ 파ੜੀ ਵੱਟ ਆਪਾਂ ਠੰਡ ਦੇ ਵੀ ਜੀ ਰਿਜਿਸਟ੍ਰੇਸ਼ਨਾਂ ਤੇ ਜਾ ਮਤਾਰੇ ਇਹ ਸਾਰੀ ਮਲਗ ਦੀ ਕਿੱਪਾ ਜੀ ਉਹਦੀ ਕਿਰਫਾ ਨਾਲ ਇਹ ਚੱਲ ਰਿਹਾ ਹੈ ਇਹ ਆਪਣੇ ਨਾਮ ਮੈਂ ਅਨਿਸ਼ ਸਵੇਰ ਸਹਾਰਾਗ ਲਬ ਪਰਜਾ ਚਾਰਜ ਹੈ ਸਰਾ ਕੀ ਚਾਹ ਲੰਦਾ ਲੱਗਦਾ ਹੈ ਇਹ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਦੋਂ ਪੋ ਦਾ ਮਹੀਨਾ ਸ਼ੁਰੂ ਹੁੰਦਾ ਹੈ ਮਹਾਰਾਜ ਦੇ ਜਿਹੜੇ ਛੋਟੇ ਛੋਟੇ ਸਭ ਜ਼ਿਆਦੇ ਸੀ ਉਹਨਾਂ ਨੇ ਦਾ ਸ਼ੀਡੇ ਪੂਰਾ ਹੋ ਗੁਰੂਵਾਰ ਆਜਿਨੇ ਜਨੰਦੇ ਆ ਰਹੇ ਜਾਂਦੇ ਨੇ ਇਸ ਦਰਮਿਆਨ ਸਾਰੀਆਂ ਹੀ ਕੁਲਾਬ ਦੇ ਨੰਬਰ ਜਿਹੜੇ ਹੈਗੇ ਨੇ ਉਹ ਉਹ ਦੇ ਮਹੀਨੇ ਦੇ ਵਿੱਚ ਲਗਾਤਾਰ ਇੱਕ ਮਹੀਨਾ ਜਿਹੜਾ ਹੈ ਚਾਹ ਦਾ ਲੰਗਰ ਚਾਰ ਹਸ ਬਿਸਕਟ ਹੋਰ ਵੀ ਕੋਈ ਜੋ ਵੀ ਮਦਦਸਾ ਉਹ ਸਾਰੀਆਂ ਹੀ ਸੰਗਤ ਦੇ ਵਿੱਚ ਵਰਤਾਈਆਂ ਜਾਂਦੀਆਂ ਨੇ ਧਰਮ ਕਪੜਿਆਂ ਦਾ ਵੀ ਕਾਫੀ ਸਿਰ ਤੋਂ ਕਨਸ਼ਾਲਾ ਤੋਂ ਮਦਦ ਉਹ ਪ੍ਰਾਲਾ ਕੀਤਾ ਜਾ ਰਹੇ ਆ ਕਿ ਫੰਡ ਬਹੁਤ ਹੈਗੀ ਹੈ ਜਿਹੜੇ ਲੋਕ ਫਿਰ ਫਿਰ ਲਿਵਰ ਵਾਲੇ ਜਾਂ ਹੋਰ ਕੋਈ ਲੋਕ ਜਿਨ੍ਹਾਂ ਦੇ ਕੋਲ ਕਪੜੇ ਦੇ ਘਾਟ ਹੈਗੀ ਹੈ ਉਹ ਸਾਰੇ ਗਾਨੀ ਸਜਣਾ ਦੇ ਸਹਿਯੋਗ ਦੇ ਨਾਲ ਉਹਨਾਂ ਨੂੰ ਹਰ ਰੋਜ਼ ਗਰਮ ਕਪੜੇ ਜਿਹੜੇ ਹੈਗੇ ਨੇ ਉਹ ਇੱਥੇ ਦਿੱਤੇ ਜਾਂਦੇ ਨੇ ਇੱਕ ਮਹੀਨਾ ਹੀ ਨਹੀਂ ਉਸ ਤੋਂ ਬਾਅਦ ਵੀ ਜਿਹੜੇ ਹੈਗੇ ਨੇ ਜਿਹੜਾ ਸਾਰਾ ਕਲੱਬ ਦਾ ਦਫਤਰ ਹੈਗਾ ਉੱਥੇ ਸਵੇਰੇ 6:30 ਵਜੇ ਤੋਂ ਲੈ ਕੇ 7 ਵਜੇ ਤੱਕ ਜਿਹੜੇ ਵੀ ਕੋਈ ਲੋੜਵੰਦੇ ਲੋਕ ਹੁੰਦੇ ਨੇ ਉਹਨਾਂ ਨੂੰ ਕਪੜੇ ਜਿਹੜੇ ਗਰਮ ਹੈਗੇ ਨੇ ਉਹ ਦਿੱਤੇ ਜਾਂਦੇ ਨੇ 6:30 4 ਵਜੇ ਸਾਡੇ ਪ੍ਰਧਾਨ ਜਗਿੰਦਰ ਕਾਜੀ ਹਰ ਰੋਜ਼ ਸਾਰਿਆਂ ਹੀ ਜ਼ਿੰਮੇਵਾਰੀ ਨਹੀਂ ਕੋ ਲੈਂਦੇ ਨੇ ਕਿ ਉਮਰ ਹਰਾਤ ਸੌਂਦੇ ਵੀ ਨਹੀਂ ਆਈਏ ਸਾਰਿਆਂ ਨੂੰ ਫੋਨ ਕਰਦੇ ਆ 4:30 ਵਜੇ ਨਾਲ ਆਪੋ ਆਪਣੇ ਹਿਸਾਬ ਦੇ ਨਾਲ ਸਾਰੇ ਜਣੇ ਇੱਥੇ ਆ ਜੀਣੇ ਨੇ ਸ਼ਵੀਲ ਇੰਚਾਰਜ ਜਿਹੜੇ ਸਾਡੇ ਆ ਜਣੇ ਸ਼ਿਵਰਾਜ ਸ਼ਰਮਾ ਜੀ ਇੰਨੇ ਉਮਰ ਹੋਣ ਦੇ ਬਾਅਦ ਵੀ ਪਰਮਾਤਮਾ ਨਾਲ ਤੰਦਰੁਸਤੀ ਰਵੇ ਸਭ ਤੋਂ ਪਹਿਲਾਂ ਉਹ ਇੱਥੇ ਆਏ ਹੁੰਦੇ ਨੇ ਉਹਨਾਂ ਦੇ ਹੱਥੀਓਂ ਸਾਰੀ ਚਾਹ ਬਣਦੀ ਏ ਤੇ ਜਿਹੜੀ ਸੰਗਤ ਦੇ ਵਿੱਚ ਵਰਤਾਈ ਜਾਂਦੀ ਏ ਫਿਰ ਉਹ ਜਿਹੜੀਆਂ ਸਾਡੀਆਂ ਪੰਜ ਟੀਮਾਂ ਬਣਦੀਆਂ ਨੇ ਇੱਕ ਜਨਰਲ ਸਿਵਲ ਹਸਪੀਟਲ ਬਸਟੈਂਡ ਤੇ ਬਾਬਾ ਲਾਲ ਜੀ ਹਸਪੀਟਲ ਸਟੇਸ਼ਨ ਤੇ ਲੇਬਰ ਚੌਕ ਦਾ ਇੱਥੇ ਜਿਹੜਾ ਕਲੱਬ ਦੇ ਥੱਲੇ ਜਿਹੜਾ ਹੈਗਾ ਜਦਾ ਉੱਥੇ ਵੀ ਮਤਲਬ ਹਰ ਰੋਜ਼ ਤਾਂ ਆਜਿਹਾ ਸ਼ੁਰੂ ਕਰ ਦਿੱਤੇ ਕਿੰਨੇ ਵਜੇ ਤੇ ਤਕਰੀਬਨ ਕੋਈ 5:30 ਵਜੇ ਦੇ ਨਾਲ ਮਤਲਬ 1 ਘੰਟਾ ਕੋ ਲੱਗ ਜਾਂਦਾ ਬਣਾਉਣ ਤੇ 5:30 ਪੂਨ 6 ਵਜੇ ਦਾ ਸ਼ੁਰੂ ਹੋ ਜਾਂਦੀ ਤੇ 7:30 ਵਜੇ ਤੱਕ ਮਤਲਬ ਚੱਲਦੀ ਹੈ ਜਦੋਂ ਜਲਦਾ ਉਹਦੇ ਨਾਲ ਚ ਬੰਦ ਹੋ ਜਾਂਦੀ ਹਾਂਜੀ ਇਹ ਉਹ ਮਤਲਬ ਇੱਕ ਕਾਫੀ 20-25 ਸਾਲ ਤੋਂ ਇੱਕ ਪਰੰਪਰਾ ਹੀ ਬਣੀ ਜੀ ਹੈ ਕਿ ਉਦੋਂ ਤੋਂ ਹੀ ਅਸੀਂ ਮਤਲਬ ਆਹ ਜਿਹੜੀ ਹੈ ਵੀ ਇਹ ਜਿਹੜਾ ਮਹੀਨਾ ਦਾ ਉਹ ਦਾ ਮਹੀਨਾ 8ਵਾਂ ਦਾ ਮਹੀਨਾ ਹੁੰਦਾ ਲੋਕ ਜਿਹੜੇ ਆਪਣੇ ਕਮਾਕਾਰਾਂ ਦੇ ਕੋਈ ਯਾਤਰੀ ਕੋਈ ਸਟੇਸ਼ਨ ਤੇ ਜਾਂਦੇ ਨੇ ਕੋਈ ਜਬਸਟੈਂਡ ਤੇ ਜਾਂਦੇ ਨੇ ਜਾਂ ਲੇਬਰ ਵਾਲੇ ਕੋ ਜਾਂਦੇ ਨੇ ਫਿਰ ਉਹਨਾਂ ਨੂੰ ਉਹ ਮਹਾਰਾਜ ਦੇ ਨਾਮ ਦੀ ਦੁਕਾਣ ਪੀਂਦੇ ਨਹੀਂ ਠੰਡ ਲੱਗਦੀਗੀ ਕੋਈ ਵੀ ਠੰਡ ਠੰਡ ਲੱਗਦੀ ਜੇ ਉਹ ਕੰਮ ਕਰਦੇ ਹੋ ਜਾਂ ਕੋਈ ਸੇਵਾ ਦੀ ਭਾਵਨਾ ਮੰਨਦੇ ਹੋ ਤਾਂ ਉਹ ਇਹ ਕੋਈ ਠੰਡ ਵੀ ਨਹੀਂ ਲੱਗਦੀ ਸੁਤਨਾਮ ਸੈਮੀ ਜੀ ਬਹੁਤ ਵਧੀਆ ਜੀ ਬਹੁਤ ਬਹੁਤ ਉਹ ਆਪਣਾ ਕੰਮ ਹੈ ਆ ਜਾਂਦੇ ਆਂ ਆਪ ਨੂੰ ਨੀ ਕਪੜੇ ਦੀ ਹਾਂਜੀ ਇਹ ਸਭ ਤੋਂ ਵੱਡੀ ਸੇਵਾ ਇੱਕੋ ਵੱਡੀ ਸੇਵਾ ਕੋਈ ਨਹੀਂ ਹੈ ਨਹੀਂ ਲੱਗਦਾ ਇਤਨੀ ਕੰਮ ਕਰਦੇ ਇਹ ਜ਼ਰੂਰ ਕਰਨੇ ਚਾਹੀਏ ਆ ਬਹੁਤ ਵਧੀਆ ਕੰਮ ਨੇ ਭਾਜੀ ਜੀ ਨਾਮ ਨਰੇਸ਼ ਕੁਮਾਰ ਸਰ ਇਹ ਕਿੰਨਾ ਦਾ ਪ੍ਰਭਾਵ ਲੱਗਦਾ ਪੈਸੇ ਦੇ ਨੀ ਕਪੜੇ ਦੀ ਨੇ ਚਾਹ ਦੀ ਸਰ ਇਹ ਬਹੁਤ ਵਧੀਆ ਕੰਮ ਆ ਸਾਰਾ ਕਲੱਬ ਵਾਲਿਆਂ ਦਾ ਜਿਨ੍ਹਾਂ ਨੇ ਦਾਸ ਰਪਏ ਰੋਟੀ ਤੱਕ ਕੀਤੀ ਹੋਈ ਹੈ ਥਾਲੇ ਤੇ ਜਿਨ੍ਹਾਂ ਦੀ ਬਦੌਲਤ ਅੱਜ ਸਿੱਸਰੇ ਵੇਖੋ ਗਰੀਬ ਬੱਚਿਆਂ ਨੂੰ ਕੱਪੜੇ ਦੇ ਰਹੇ ਆ ਖਾਣ ਪੀਣ ਨੂੰ ਚਾਰ ਰਸ ਮਿਲ ਰਿਹਾ ਵਾ ਪੂਰੇ ਤੋਂ ਤੇ ਬੰਦੇ ਨੂੰ ਛੱਤ ਚਾਹੀਦੀ ਉਹ ਮਾਰੇ ਵੇਖੋ ਬਿਠਾ ਕੇ ਲੋਕੀ ਖਾਣ ਦੇ ਤੇ ਆਉਂਦੇ ਸਾਡੇ ਲੋਕੀਆ ਕੋਪਣੇ ਘਰ ਚਾਹੀਦੀ ਬੇਟੀ ਉਹ ਤੇ ਸਾਡਾ 50 ਲੱਖ ਬਿਲਕੁਲ ਸਰ ਇਹ ਸੇਵਾ ਦਾ ਮੌਕਾ ਕਿਸੇ ਕਿਸੇ ਨੂੰ ਭਗਵਾਨ ਦਿੰਦਾ ਹਰ ਕਿਸੇ ਨੂੰ ਇਹ ਚੀਜ਼ਾਂ ਨਹੀਂ ਮਿਲਣਗੀਆਂ ਕਿਉਂਕਿ ਭਾਰ ਗਰਮੀ ਦੇ ਵਿੱਚ ਵੀ ਬਿਲਕੁਲ ਸਰ ਭਾਰ ਗਰਮੀ ਦੇ ਵਿੱਚ ਸਟੇਸ਼ਨਾਂ ਤੇ ਤਾਂ ਤਾਂ ਬੱਸ ਸਟੈਂਡ ਲੱਗੇ ਹਰ ਜਗ੍ਹਾ ਇਹਨਾਂ ਨੇ ਪਾਣੀ ਦੀ ਸਬਦਾ ਤੱਕ ਦਿੱਤੀ ਹੋਈ ਆ ਈ ਆਸ ਯਾਤਰੀगण ਜਿਹੜੇ ਵੀ ਆਉਣ ਪਰੇਸ਼ਾਨ ਨਾ ਹੋ ਕੇ ਤਾਂ। ਇਹ ਕਹਿੰਦੇ ਐ ਕਿ ਹਾਂ ਕਿ ਆਪਣੇ ਨਾਲ ਬਿਲਕੁਲ ਜ਼ਰੇ ਸਹੀ ਗੱਲ ਐ ਆਪਣੇ ਅਨੁਸਾਰ ਚਾਹ ਗਈ ਕੁਛ ਨਹੀਂ ਸਿਰੇ ਦਾ ਪਾਣੀ ਦੇ ਵਿੱਚ ਹੱਥ ਦੇਣਾ ਵੀ ਬਹੁਤ ਮਾਇਨੇ ਰੱਖਦਾ। ਬਿਲਕੁਲ ਜ਼ਰੇ ਬਹੁਤ ਵੱਡੀ ਸੇਵਾ ਐ ਮਾਲਕੋ ਆਪਣੇ ਨੂੰ ਛਾੜ ਦਿੰਦੇ ਪਰ ਇਹਨਾਂ ਨੇ ਜਿਹੜੇ ਐ ਚਾਹ ਦਾ ਲੱਗ ਲਗਾਇਆ ਦਾ ਬਟਾਲਾ ਦੇ ਵਿੱਚ। ਮੈਂ ਬਟਾਲਾ ਤੋਂ ਵਿੱਕੀ ਵਾਲੇ ਦਾ ਨਿਓਟ ਚੱਲਦਾ।